ਯੁੱਧ ਨਸ਼ੇ ਵਿਰੁੱਧ ਹੈ, ਫਤਿਹਗੜ੍ਹ ਸਾਹਿਬ ਪਹੁੰਚੇ ਹਾਂ ਜੀ। ਇਹਦੇ ਵਿੱਚ ਅਸੀਂ ਜਿਹੜੇ ਦੋ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜਾ ਹੈਗਾ ਸਾਡਾ ਯੁੱਧ ਨਸ਼ੇ ਵਿਰੁੱਧ, ਉਹਦੇ ਵਿੱਚ ਅਸੀਂ ਦੇਖ ਰਹੇ ਹਾਂ ਜੀ ਕਿੱਥੇ ਕਿੱਥੇ ਉਹਨਾਂ ਦੇ ਹੌਟਸਪੌਟ ਹੈਗੇ ਆ, ਕਿ ਐਡੀਸ਼ਨਲ ਆਪਾਂ ਨੂੰ ਕਿਤੇ ਵੀ ਜਿਹੜੇ ਹੈਗੇ ਆ ਓਟ ਸੈਂਟਰ ਖੋਲ੍ਹਣ ਦੀ ਜਾਂ ਹੋਰ ਕੋਈ ਟਰੀਟਮੈਂਟ ਸੈਂਟਰ ਖੋਲ੍ਹਣ ਦੀ ਜਾਂ ਡੀ ਐਡਿਕਸ਼ਨ। ਪਲੱਸ ਜਿਹੜਾ ਅਸੀਂ ਇਹਦੇ ਵਿੱਚ ਇਹ ਕਰ ਰਹੇ ਹਾਂ ਜੀ ਕਿ ਸਾਡੀਆਂ ਜਿਹੜੀਆਂ ਜੇਲ੍ਹਾਂ ਹੈਗੀਆਂ ਓਵਰ ਕਰਾਊਡਡ ਹੈ। ਉਹਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ 26,000 ਦੀ ਕਪੈਸਿਟੀ ਦੇ ਅਗੇਂਸਟ 34,000 ਹੈ, ਤੇ ਉਹਨਾਂ ਨੂੰ ਡੀਕੰਜੈਸਟ ਕਰਨ ਲਈ ਅਸੀਂ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਦੇ ਬੈੱਡਸ ਵਧਾ ਰਹੇ ਹਾਂ। ਪਹਿਲਾਂ ਫਤਿਹਗੜ੍ਹ ਸਾਹਿਬ 'ਚ 215 ਸੀਗਾ, ਹੁਣ 200 ਐਡੀਸ਼ਨਲ ਬੈੱਡਸ ਅਸੀਂ ਕ੍ਰੀਏਟ ਕੀਤੇ ਆ ਜੀ, ਜਿਹੜੇ ਕਿ ਪ੍ਰਾਈਵੇਟ ਇੰਸਟੀਚਿਊਟਸ ਨਾਲ ਕੋਲੈਬੋਰੇਟ ਕਰ ਰਹੇ ਹਾਂ ਅਸੀਂ, ਚਾਹੇ ਮੋਹਾਲੀ ਨਰਸਿੰਗ ਕਾਲਜ ਆ ਜਾਂ ਦਸ਼ਮੇਸ਼ ਜਿਹੜਾ ਕਾਲਜ ਹੈਗਾ ਜੀ, ਕਾਲਜ ਆਫ ਨਰਸਿੰਗ, ਔਰ ਇੱਕ ਰਿਮਟ ਦੇ ਵਿੱਚ 50 ਬੈੱਡ ਹੈਗੇ ਆ ਜੀ। 200 ਬੈੱਡ ਦੀ ਕਪੈਸਿਟੀ ਵਧਾਈ ਆ ਜੀ, ਆਲਮੋਸਟ ਦੁੱਗਣੀ ਕਰਤੀ ਆ। ਉਹਦੇ ਨਾਲ ਇੱਕ ਤਾਂ ਜੇਲ੍ਹਾਂ ਡੀਕੰਜੈਸਟ ਹੋਣਗੀਆਂ ਜੀ, ਪੁਲਿਸ ਦਾ ਕੰਮ ਘਟੇਗਾ ਔਰ ਇਹ ਸਹੀ ਅਪਰੋਚ ਹੈ ਜੀ ਕਿਉਂਕਿ ਜਿਹੜੀ ਐਡਿਕਸ਼ਨ ਹੈ ਇੱਕ ਮੈਂਟਲ ਹੈਲਥ ਇਸ਼ੂ ਹੈ, ਸਾਈਕੋਲੋਜੀਕਲ ਇਸ਼ੂ ਹੈ। ਇਹਦੇ 'ਚ ਅਕਸਰ ਜਿਹੜਾ ਹੈਗਾ, ਜਿਹੜਾ ਡਰੱਗ ਐਡਿਕਟ ਹੁੰਦਾ, ਉਹਦੇ 'ਚ ਕੋਈ ਨਾ ਕੋਈ ਅੰਡਰਲਾਈਂਗ ਜਿਹੜਾ ਹੈਗਾ ਸਾਈਕੋਲੋਜੀਕਲ ਡਿਸਆਰਡਰ ਹੁੰਦਾ, ਫੈਮਿਲੀ ਪੈਥੋਲੋਜੀ ਹੁੰਦੀ ਆ। ਸੋ ਇਹ ਨਵੀਂ ਜਿਹੜੀ ਅਪਰੋਚ ਹੈ, ਉਹਦੇ ਵਿੱਚ ਹੈਗਾ ਕਿ ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜ ਕੇ ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਉਹਨਾਂ ਨੂੰ ਜਿਹੜਾ ਟਰੀਟਮੈਂਟ ਸੈਂਟਰ ਦੇ ਵਿੱਚ ਜਿਹੜੇ ਕੰਜ਼ੰਪਸ਼ਨ ਕੁਆਂਟੀਟੀ ਵਾਲੇ ਆ, ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਹੈਗੇ, ਜਿਹੜੇ ਮਰੀਜ਼ ਆ, ਉਹਨਾਂ ਨੂੰ ਟਰੀਟਮੈਂਟ ਸੈਂਟਰ 'ਚ ਭੇਜਿਆ ਜਾਵੇ, ਰਿਫਾਰਮਿਸਟ ਜਸਟਿਸ ਕੀਤਾ ਜਾਵੇ ਤੇ ਜਿਹੜੇ ਬੰਦੇ ਸਮਗਲਰ ਹੈਗੇ ਆ, ਉਹਨਾਂ ਵਾਸਤੇ ਜਿਹੜੀਆਂ ਹੈਗੀਆਂ ਜੇਲ੍ਹਾਂ ਉਹਨਾਂ ਵਾਸਤੇ ਹੋਣਗੀਆਂ ਤੇ ਉਹਨਾਂ ਦੇ ਜਿਹੜਾ ਸਖਤ ਤੋਂ ਸਖਤ ਐਕਸ਼ਨ ਹੈ ਪੁਲਿਸ ਕਰ ਰਹੀ ਹੈ ਔਰ ਕਰੇਗੀ। ਇਹਦੇ ਨਾਲ ਨਾਲ ਅਸੀਂ ਜਿਹੜੀ ਸਕਿੱਲ ਡਿਵੈਲਪਮੈਂਟ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਔਰ ਬੱਚਿਆਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾਵਾਂਗੇ। ਅੱਜ ਜਿਹੜੀ ਸਾਡੀ ਮੀਟਿੰਗ ਸੀ, ਇਹਦੇ ਨਾਲ ਡਿਪਟੀ ਕਮਿਸ਼ਨਰ ਔਰ ਐਸਐਸਪੀ ਔਰ ਸਾਡੇ ਸਿਵਲ ਸਰਜਨ ਔਰ ਸਾਡੇ ਮਾਨਯੋਗ ਐਮਐਲਏ ਸਾਹਿਬ ਮੇਰੇ ਨਾਲ ਬੈਠੇ ਆ ਜੀ, ਰਾਏ ਸਾਹਿਬ। ਇਹ ਸਾਰੀ ਇੱਕ ਜਿਹੜੀ ਸਾਡੀ ਟੀਮ ਹੈ ਜਿਹੜੀ ਪੰਜਾਬ ਸਰਕਾਰ ਦੀ, ਰਾਏ ਸਾਹਿਬ ਦੀ ਓਵਰਆਲ ਗਾਈਡੈਂਸ ਦੇ ਵਿੱਚ ਜ਼ਿਲ੍ਹੇ ਦੇ ਲੈਵਲ ਦੇ ਉੱਤੇ ਇਹ ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਇਹ ਪੂਰਾ ਚੱਲ ਰਿਹਾ ਹੈਗਾ। ਤੇ ਅਸੀਂ ਜਿਹੜਾ ਹੈਗਾ ਵਾ, ਸਾਨੂੰ ਪੂਰੀ ਉਮੀਦ ਹੈ ਜੀ ਕਿ ਲੋਕਾਂ ਦਾ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ, ਮਾਂ-ਬਾਪ ਅੱਗੇ ਆ ਰਹੇ ਆ ਔਰ ਜਿਹੜੇ ਨਸ਼ਾ ਤਸਕਰ ਸੀਗੇ ਉਹ ਮਤਲਬ ਪੰਜਾਬ ਨੂੰ ਛੱਡ ਕੇ ਭੱਜ ਰਹੇ ਆ ਔਰ ਜਿਹੜੇ ਬੱਚੇ ਹੈਗੇ ਆ, ਯੂਥ ਜਿਹੜਾ ਹੈਗਾ ਉਹ ਅੱਗੇ ਆ ਰਿਹਾ। ਤੇ ਇਸ ਤੋਂ ਸਿਵਾਏ ਅਸੀਂ ਸਪੋਰਟ ਗਰੁੱਪ ਜਿਹੜਾ ਹੈਗਾ ਨਾਰਕੋਟਿਕ ਅਨੋਨਿਮਸ, ਅਲਕੋਹਲਿਕ ਅਨੋਨਿਮਸ, ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਣਾ ਰਹੇ ਹਾਂ। ਕਮਿਊਨਿਟੀ ਲੈਵਲ ਦੇ ਉੱਤੇ community participation, skill development, decriminalise, ਸੋ ਇਹ ਕਰਕੇ ਅਸੀਂ ਜਿਹੜਾ ਹੈਗਾ ਸਾਨੂੰ ਬਹੁਤ ਅੱਛੀ ਜਿਹੜੀ ਹੈਗੀ ਆ ਉਹ ਫੀਡਬੈਕ ਮਿਲ ਰਹੀ ਆ, ਸਪੋਰਟ ਮਿਲ ਰਹੀ ਆ ਕਮਿਊਨਿਟੀ ਦੀ। ਤੇ ਸਾਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਜਿਹੜਾ 1-2 ਮਹੀਨੇ ਦੇ ਵਿੱਚ ਜਿਹੜਾ ਹੈਗਾ ਇਹ ਸਾਰਾ ਜਿਹੜਾ ਸਿਸਟਮ ਹੈ ਉਹਨੂੰ ਚੁਸਤ ਦਰੁਸਤ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਲੱਕ ਆਲਰੇਡੀ ਟੁੱਟ ਗਿਆ ਹੈਗਾ। ਇਹਨੂੰ ਤੁਸੀਂ ਦੇਖਦੇ ਹੋ ਕਿ ਡੈਂਗੀ, ਚਿਕਨਗੁਨੀਆ, ਮਲੇਰੀਆ ਔਰ ਡਾਇਰੀਅਲ ਡਿਜ਼ੀਜ਼ਸ, ਕੋਲਰਾ ਔਰ ਇਸ ਤੋਂ ਸਿਵਾਏ ਜਿਹੜਾ ਤੁਹਾਡਾ ਹੈਪੇਟਾਈਟਸ ਏ, ਇਹ ਬਿਮਾਰੀਆਂ ਦੀ ਭਰਮਾਰ ਹੋ ਜਾਂਦੀ ਹੈ ਬਰਸਾਤ ਦੇ ਵਿੱਚ ਜਦੋਂ ਬਾਰਿਸ਼ਾਂ ਹੁੰਦੀਆਂ। ਤੇ ਪਿਛਲੀ ਵਾਰੀ ਅਸੀਂ 50% ਰਿਡਕਸ਼ਨ ਕੀਤੀ ਸੀ। ਇਹਦੇ ਵਿੱਚ ਅਸੀਂ ਜਿਹੜੀ ਨਵੀਂ ਸਾਡੀ ਅਪਰੋਚ ਹੈ, ਉਹ ਡਰੱਗਸ ਵਾਸਤੇ ਵੀ ਔਰ ਜਿਹੜੀਆਂ ਵੈਕਟਰ ਬੋਰਨ ਤੇ ਵਾਟਰ ਬੋਰਨ ਡਿਜ਼ੀਜ਼, ਇਹਨਾਂ ਵਾਸਤੇ ਵੀ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕਮੇਟੀਜ਼ ਬਣਾਈਆਂ ਜ਼ਿਲ੍ਹੇ ਲੈਵਲ ਦੇ ਉੱਤੇ ਜੀ। ਇਹਦੇ ਵਾਸਤੇ ਵੀ ਐਜੂਕੇਸ਼ਨ ਡਿਪਾਰਟਮੈਂਟ ਦਾ ਵੀ ਬਹੁਤ ਅੱਛਾ ਰੋਲ ਰਹੇਗਾ ਜੀ, water supply, sanitation, urban local bodies ਤੇ ਜਿਹੜਾ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ, ਇਹ ਸਾਰੇ ਮਹਿਕਮੇ ਜਿਹੜੇ ਹੈਗੇ ਆ, ਇਹ ਮਿਲ ਕੇ ਕੰਮ ਕਰ ਰਹੇ ਆ। ਉਹਦੇ ਨਾਲ ਪਾਣੀ ਦੀ ਟੈਸਟਿੰਗ ਕਰਨੀ ਹੈ ਔਰ ਬੱਚਿਆਂ ਦੀ ਐਜੂਕੇਸ਼ਨ ਕਰਨੀ ਹੈ। ਜਿੰਨੇ ਸਾਡੇ ਨਰਸਿੰਗ ਦੇ ਸਟੂਡੈਂਟਸ ਆ, ਚਾਰ ਨਰਸਿੰਗ ਕਾਲਜ ਇੱਥੇ ਆਉਂਦੇ ਆ, ਉਹਨਾਂ ਸਾਰਿਆਂ ਬੱਚਿਆਂ ਦੀ ਔਰ ਉਹਨਾਂ ਦੇ ਟੀਚਰਸ ਦੀ ਟ੍ਰੇਨਿੰਗ ਹੋ ਚੁੱਕੀ ਆ ਜਿਹੜਾ ਲਾਰਵਾ ਦੀ ਆਇਡੈਂਟੀਫਿਕੇਸ਼ਨ ਦੇ ਵਿੱਚ। ਔਰ ਇਸੇ ਤਰ੍ਹਾਂ ਜਿਹੜੇ ਅਸੀਂ ਸਾਰੇ ਟੀਚਰਸ ਹੈਗੇ ਆ, ਆਂਗਨਵਾੜੀ ਵਰਕਰ, ਆਸ਼ਾ ਵਰਕਰ, ਉਹਨਾਂ ਦੀ ਟ੍ਰੇਨਿੰਗ ਕਰਕੇ ਤਾਂ ਕਿ ਅਸੀਂ ਜਿਹੜਾ ਹੈਗਾ ਉਹਨੂੰ ਪ੍ਰਾਇਮਰੀ ਜਿਹੜੀ ਪ੍ਰੀਵੈਂਸ਼ਨ ਹੈ ਉਹਦੀ, ਤਾਂ ਕਿ ਡੈਂਗੀ ਹੋਵੇ ਹੀ ਨਾ, ਉਹਦਾ ਮੱਛਰ ਦੀ ਬਰੀਡਿੰਗ ਨੂੰ ਚੈੱਕ ਕਰ ਲਈਏ ਆਪਾਂ। ਤੇ ਇਹਦੇ ਨਾਲ 50% ਰਿਡਕਸ਼ਨ ਸੀ। ਇਸ ਵਾਰੀ ਮੇਰਾ ਟਾਰਗੇਟ 80% ਰਿਡਕਸ਼ਨ ਹੈ। 21 ਅਪ੍ਰੈਲ ਤੋਂ ਸਾਡੇ ਬਰੀਡਿੰਗ ਚੈੱਕਰ 300 ਜਿਹੜੇ ਹਾਇਰ ਕਰਦੇ ਆ, ਉਹ ਵੀ ਆ ਜਾਣਗੇ। ਫਿਰ ਅੱਗੇ ਫੇਜ਼ਡ ਮੈਨਰ 'ਚ ਹੋਰ ਲੋੜ ਪੈਗੀ ਤਾਂ ਹੋਰ ਰੱਖਾਂਗੇ। ਔਰ ਉਹਨਾਂ ਦੇ ਨਾਲ ਅਸੀਂ ਕੀ ਹੈ ਕਿ ਅਸੀਂ ਬਰੀਡਿੰਗ ਚੈੱਕ ਕਰਕੇ ਡੈਂਗੀ ਦੇ ਕੇਸਸ, ਉਹਦੇ ਨਾਲ ਨਾ ਜਦੋਂ ਕਿਸੇ ਨੂੰ ਡੈਂਗੂ ਹੋ ਜਾਂਦਾ ਤੇ ਜੇ ਹੈਮਰੇਜਿਕ ਡੈਂਗੂ ਹੋ ਜਾਏ ਤਾਂ ਜਾਨ ਨੂੰ ਖਤਰਾ ਹੋ ਜਾਂਦਾ। ਕਈ ਸੈਲੀਬ੍ਰਿਟੀਜ਼ ਦੀ ਡੈਥ ਡੈਂਗੀ ਕਰਕੇ ਹੋਈ ਆ। ਤੇ ਉਹਦੇ ਨਾਲ ਸਾਨੂੰ ਜਿਹੜਾ ਹੈਗਾ ਇਹ ਬਹੁਤ ਕਾਸਟ ਇਫੈਕਟਿਵ ਵੀ ਹੈ, ਸਸਤੀ ਵੀ ਪੈਂਦੀ ਹੈ ਔਰ ਇਹਦੇ ਨਾਲ ਜਿਹੜਾ ਡਿਜ਼ੀਜ਼ ਬਰਡਨ ਘੱਟ ਹੁੰਦਾ ਔਰ ਗਵਰਨਮੈਂਟ ਨੂੰ ਵੀ ਔਰ ਲੋਕਾਂ ਨੂੰ ਵੀ, ਆਮ ਬੰਦਿਆਂ ਨੂੰ ਬਹੁਤ ਰਾਹਤ ਮਿਲਦੀ ਹੈ। ਇਹਦੇ ਨਾਲ ਨੇਚਰਲੀ ਜੇ ਬੰਦੇ ਸਾਡੇ ਬਿਮਾਰ ਘੱਟ ਹੋਣਗੇ ਤਾਂ ਉਹ ਕੰਮ ਜ਼ਿਆਦਾ ਕਰਨਗੇ, ਪ੍ਰੋਡਕਟਿਵਿਟੀ ਵੀ ਵੱਧਦੀ ਹੈ। ਸੋ ਇਹ ਦੋ ਮੰਤਵ ਲੈ ਕੇ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਜੀ, ਯੁੱਧ ਨਸ਼ੇ ਵਿਰੁੱਧ ਵਿੱਚ ਹਾਰਮ ਰਿਡਕਸ਼ਨ, ਸਟਿਗਮਾ ਰਿਡਕਸ਼ਨ ਔਰ ਉਹਨਾਂ ਦੀ ਜਿਹੜੀ ਹੈਗੀ ਆ ਡੀ ਐਡਿਕਸ਼ਨ ਐਂਡ ਰੀਹੈਬਿਲਿਟੇਸ਼ਨ, ਔਰ ਦੂਜਾ ਜਿਹੜਾ ਹੈਗਾ ਜੀ ਉਹ ਵੈਕਟਰ ਬੋਰਨ ਤੇ ਵਾਟਰ ਬੋਰਨ ਡਿਜ਼ੀਜ਼ ਦੇ ਇਫੈਕਟਿਵ ਕੰਟਰੋਲ ਵਾਸਤੇ ਜ਼ਿਲ੍ਹਾ ਲੈਵਲ ਦੇ ਉੱਤੇ ਕੋਆਰਡੀਨੇਸ਼ਨ ਕਮੇਟੀਜ਼ ਦੀਆਂ ਮੀਟਿੰਗ ਕਰਕੇ ਉਹ ਅਸੀਂ ਇਹਦੀ ਸ਼ੁਰੂਆਤ ਕਰ ਰਹੇ ਹਾਂ। ਜਦੋਂ ਦਾ ਸਾਡੀ ਇਹ ਕੈਂਪੇਨ ਸ਼ੁਰੂ ਹੋਈ ਹੈ, ਜਿਹੜੇ ਸਾਡੇ ਕੋਲੇ ਇਨਡੋਰ ਪਹਿਲਾਂ ਸਾਡੇ ਕੋਲੇ 15% ਜਿਹੜੇ ਬੈੱਡ ਫਿਲ ਹੁੰਦੇ ਸੀ, ਹੁਣ ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਉਹ ਪੂਰੇ ਹੋ ਗਏ ਸੀ। ਇਸ ਕਰਕੇ ਮੈਂ ਕਪੈਸਿਟੀ ਇਨਕਰੀਜ਼ ਕਰ ਰਿਹਾ ਜੀ। ਜਿਵੇਂ ਫਰੀਦਕੋਟ ਤੋਂ ਖਬਰ ਆਈ ਸੀ ਕਿ ਉਹਨਾਂ ਕੋਲੇ ਬੈੱਡਸ ਨਹੀਂ ਹੈ, ਹੁਸ਼ਿਆਰਪੁਰ ਵਾਲੇ ਕਹਿੰਦੇ ਸਾਨੂੰ ਹੋਰ ਬੈੱਡਸ ਚਾਹੀਦੇ ਆ। ਸੋ 5000 ਐਡੀਸ਼ਨਲ ਬੈੱਡਸ ਜਿਹੜੇ ਸਾਰੇ ਪੰਜਾਬ ਦੇ ਵਿੱਚ 5000 ਐਡੀਸ਼ਨਲ ਬੈੱਡਸ, ਜਿਵੇਂ ਮੈਂ ਫਤਿਹਗੜ੍ਹ ਸਾਹਿਬ ਦਾ 200, ਇਸ ਤਰ੍ਹਾਂ ਕਿਸੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਪਟਿਆਲੇ ਵਿੱਚ ਤਕਰੀਬਨ ਅਸੀਂ ਜਿਹੜੇ ਹੈਗੇ ਆ 500 ਬੈੱਡ ਐਡ ਕਰ ਰਹੇ ਹਾਂ। ਲੁਧਿਆਣਾ, ਜਲੰਧਰ, ਅੰਮ੍ਰਿਤਸਰ ਜਿਹੜੇ ਵੱਡੇ ਜ਼ਿਲ੍ਹੇ ਆ, ਮੋਹਾਲੀ, ਉਹਨਾਂ 'ਚ 5-500 ਬੈੱਡ ਜਿਹੜੀ ਕਪੈਸਿਟੀ ਕ੍ਰੀਏਟ ਕਰ ਰਹੇ ਹਾਂ। ਸੋ ਟੋਟਲ 5000 ਐਡੀਸ਼ਨਲ ਬੈੱਡਸ। ਔਰ ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਜਿਹੜੇ ਕੰਜ਼ੰਪਸ਼ਨ ਕੋਟੇ ਵਾਲੇ, ਉਹਨਾਂ ਨੂੰ ਜੇਲ੍ਹ ਨਾ ਭੇਜ ਕੇ ਉਹਨਾਂ ਨੂੰ ਜਿਹੜਾ ਹੈਗਾ ਉਹ ਹਸਪਤਾਲਾਂ 'ਚ ਭੇਜਿਆ ਜਾਵੇ ਤੇ ਉਹਨਾਂ ਨੂੰ ਰਿਫਾਰਮ ਕੀਤਾ ਜਾਵੇ।
ਉਹਨਾਂ ਨੂੰ ਕੰਮ ਨਾਲ ਜੋੜਿਆ ਜਾਵੇ, ਖੇਡਾਂ ਨਾਲ ਜੋੜਿਆ ਜਾਵੇ, ਪੜ੍ਹਾਈ ਨਾਲ ਜੋੜਿਆ ਜਾਵੇ, ਲਾਇਬ੍ਰੇਰੀਆਂ ਦੇ ਥਰੂ ਖੇਡਾਂ ਦੀ ਜਿਹੜੀ ਹੈਗੀ ਆ, ਆਪਣੇ ਪਿੰਡਾਂ ਦੇ ਖੇਡਾਂ ਦੇ ਮੈਦਾਨ ਬਣਾ ਕੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਹੈਲਦੀ ਲਾਈਫ ਸਟਾਈਲ ਵੱਲ ਜਿਹੜਾ ਹੈਗਾ ਤੇ ਪਲੱਸ ਜਿਹੜਾ ਉਹਨਾਂ ਨੂੰ ਕੰਮ ਸਕਿੱਲ ਡਿਵੈਲਪਮੈਂਟ ਕਰਾ ਕੇ, ਜਿਹਦੇ ਚ ITI, KVK ਕ੍ਰਿਸ਼ੀ ਵਿਕਾਸ ਕੇਂਦਰਾਂ ਔਰ ਸਨ ਫਾਊਂਡੇਸ਼ਨ, ਕੁਛ NGO ਜਿਹੜੀਆਂ ਹੈਗੀਆਂ ਉਹ ਇਹੋ ਜਿਹੇ ਸਕਿੱਲਸ ਸਿਖਾਉਂਦੀਆਂ ਜਾਂ ਫੂਡ ਕਰਾਫਟ ਇੰਸਟੀਚਿਊਟਸ ਹੈਗੀਆਂ, ਮੇਲ ਹੇਅਰ ਸਲੂਨ ਦੇ ਕੋਰਸਸ ਆ, ਜੋ ਬੱਚੇ ਕਰਨਾ ਚਾਹੁੰਦੇ ਸੀ ਉਹਨਾਂ ਨੂੰ ਪੁੱਛਦੇ ਹਾਂ। ਇੰਡਸਟਰੀ ਨਾਲ ਅਸੀਂ ਕੋਆਰਡੀਨੇਸ਼ਨ ਕਰ ਰਹੇ ਹਾਂ ਔਰ ਸਾਡੇ ਵੱਲੋਂ ਪਟਿਆਲੇ ਦੇ ਵਿੱਚ ਇੱਕ ਇੰਡਸਟਰੀ ਵਾਲੇ ਨੇ 200 ਬੰਦਿਆਂ ਨੂੰ ਸਾਡੇ ਨੌਕਰੀ ਦਿੱਤੀ ਹੈ। ਉਹਨਾਂ ਨੇ ਕਿਹਾ ਵੀ ਜਿਹੜਾ ਯੂਥ ਹੈ ਜੇ ਨਸ਼ੇ ਜਿਹੜੇ ਛੱਡਦੇ ਆ। ਸੋ ਇੰਡਸਟਰੀ ਦਾ ਬਹੁਤ ਵੱਡਾ ਰੋਲ ਹੈ ਔਰ ਫਤਿਹਗੜ੍ਹ ਸਾਹਿਬ ਦੇ ਵਿੱਚ ਔਰ ਆਪਣੇ ਨਾਲ ਹੀ ਤੁਹਾਡੇ ਲੁਧਿਆਣੇ ਦੇ ਵਿੱਚ, ਡੇਰਾਬੱਸੀ ਦੇ ਵਿੱਚ, ਪੰਜਾਬ 'ਚ ਇੰਡਸਟਰੀ ਬਹੁਤ ਹੈ, ਰਾਜਪੁਰੇ ਦੇ ਵਿੱਚ ਇੰਡਸਟਰੀ ਬਹੁਤ ਹੈ, ਹਾਂ, ਗੋਬਿੰਦਗੜ੍ਹ ਦੇ ਵਿੱਚ। ਉਹਨਾਂ ਨੂੰ ਉਹ ਵਾਲਾ ਜਿਹੜਾ ਸਕਿੱਲ ਅਸੀਂ ਉਹਨਾਂ ਨੂੰ ਪੁੱਛਦੇ ਆ ਵੀ ਤੁਹਾਨੂੰ ਕਿਹੜੇ ਚਾਹੀਦੇ ਆ, ਪਲੰਬਰ ਚਾਹੀਦੇ ਆ, ਫਿਟਰ ਚਾਹੀਦੇ ਆ, ਮਕੈਨਿਕ ਚਾਹੀਦੇ ਆ, ਮਤਲਬ ਉਹ ਵਾਲਾ ਫਿਰ ਕੰਮ ਅਸੀਂ ਉਹਨਾਂ ਨੂੰ ਸਿਖਾਉਂਦੇ ਆ ਜਿਹਦੀ ਰਿਕੁਆਇਰਮੈਂਟ ਹੋਵੇ, ਤਾਂ ਕਿ ਉਹਨਾਂ ਦੀ ਰੈਡੀ 100% ਇੰਪਲਾਇਬਿਲਿਟੀ ਹੋਵੇ।
ਚੱਲ ਰਹੀ ਹੈ ਜੀ ਟ੍ਰੇਨਿੰਗ ਉਹਨਾਂ ਦੀ?
ਹਾਂ, ਬਿਲਕੁਲ ਚੱਲ ਰਹੀ ਹੈ, ਸ਼ੁਰੂ ਹੋ ਗਈ ਹੈ ਜੀ। ਮਤਲਬ ਬਹੁਤ ਕਈ ਡਿਸਟ੍ਰਿਕਟ ਚੱਲ ਰਹੀ ਹੈ, ਕੋਈ ਐਡਵਾਂਸ ਹੈ, ਕਈ ਥੋੜ੍ਹੇ ਜਿਹੇ ਪਿੱਛੇ ਹੈ।
ਡਾਕਟਰ ਕਈ ਵਾਰ ਸੀਟ ਤੇ ਨਹੀਂ ਬੈਠਦੇ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ, ਉਸ ਤੋਂ ਬਾਅਦ ਜਿਹੜੇ ਵਾਇਰਲ ਕਰਦੇ ਨੇ ਉਹਨਾਂ ਦੇ ਉੱਪਰ ਕਾਰਵਾਈ ਕਰਨ ਲਈ ਡਾਕਟਰ ਕਹਿੰਦੇ ਨੇ, ਉਹਦੇ ਲਈ ਕੀ ਯਤਨ ਕਰਦੇ?
ਦੇਖੋ, ਇਹਦੇ 'ਚ ਨਾ ਮੈਂ ਥੋੜ੍ਹਾ ਜਿਹਾ ਜਿਹੜੇ ਆਪਣੇ ਮੀਡੀਆ ਵਾਲੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਜੀ। ਸਾਡੇ ਇੱਕ ਲੇਡੀ ਡਾਕਟਰ ਸੀ ਜੀ, ਉਹ ਸਵੇਰੇ ਇੱਕ ਪੱਤਰਕਾਰ ਖੜ੍ਹਾ ਹੋਇਆ ਸੀ ਹਸਪਤਾਲ 'ਚ, ਉਹਨੂੰ ਕਹਿੰਦਾ ਜੀ ਤੁਸੀਂ ਹੁਣ 9:30 ਵੱਜ ਗਏ, ਤੁਸੀਂ ਆ ਰਹੇ ਹੋ। ਉਹ ਰਾਤ ਨੂੰ 12:30 ਵਜੇ ਡਾਕਟਰ ਸਿਜ਼ੇਰੀਅਨ ਕਰਕੇ ਗਈ ਸੀ। ਤੇ ਡਾਕਟਰਸ ਦੀ ਡਿਊਟੀ ਕੋਈ ਮਤਲਬ ਇੱਦਾਂ ਨਹੀਂ ਹੁੰਦਾ ਕਿ 9 ਤੋਂ 2 ਨਹੀਂ ਹੁੰਦੀ ਆ। ਡਾਕਟਰ ਸ਼ਾਮ ਨੂੰ ਵੀ ਆਉਂਦੇ ਆ, ਡਾਕਟਰ ਰਾਤ ਨੂੰ ਆ ਕੇ ਸਿਜ਼ੇਰੀਅਨ ਵੀ ਕਰਦੇ ਆ। ਜੇ ਕੋਈ ਰੱਬ ਨਾ ਕਰੇ ਕੋਈ ਐਕਸੀਡੈਂਟ ਦਾ ਹੋ ਜਾਏ ਤਾਂ ਸਾਰੇ ਡਾਕਟਰ ਉੱਥੇ ਪਹੁੰਚੇ ਹੁੰਦੇ ਆ। ਸੋ ਡਾਕਟਰ ਦੀ ਡਿਊਟੀ 24/7 ਹੁੰਦੀ ਆ। ਸੋ ਅਸੀਂ ਫਿਰ ਵੀ ਜੇ ਕਿਤੇ ਕੋਈ ਕੰਪਲੇਂਟ ਹੁੰਦੀ ਆ ਤਾਂ ਰੈਗੂਲਰਲੀ ਸਾਡੇ SMO, civil surgeon ਔਰ ਮੈਂ ਖੁਦ ਵੀ ਔਰ ਸਾਡੇ ਸੈਕਟਰੀ DHS, ਅਸੀਂ ਸਾਰੇ ਫੀਲਡ 'ਚ ਰਹਿੰਦੇ ਹਾਂ। ਕੋਈ ਮੈਂ ਚੰਡੀਗੜ੍ਹ ਤਾਂ ਬਹਿੰਦਾ ਨਹੀਂ, ਹੁਣ ਮੈਂ ਦੇਖੋ ਸਾਰੇ ਪੰਜਾਬ ਦਾ ਟੂਰ ਕਰ ਰਿਹਾ। ਮੈਂ ਸਰਪ੍ਰਾਈਜ਼ ਚੈੱਕ ਵੀ ਕਰਦਾ, ਤੁਹਾਡੇ ਵੀ ਇੱਥੇ ਕਰਕੇ ਗਿਆ ਸੀਗਾ ਤੇ ਅਸੀਂ ਐਕਸ਼ਨ ਵੀ ਲੈਂਦੇ ਹਾਂ ਫਰੋਮ ਟਾਈਮ ਟੂ ਟਾਈਮ। ਤੇ ਜੇ ਕੋਈ ਹੋਵੇ ਤਾਂ ਉਹਦੀ ਐਕਸ਼ਨੇਬਲ ਇਨਫੋਰਮੇਸ਼ਨ ਸਾਨੂੰ ਦਿਓ ਜੀ। ਕਈ ਵਾਰੀ ਮੀਡੀਆ ਵਾਲੇ ਕੀ ਹੁੰਦਾ ਕਿ ਮਤਲਬ ਸਪੋਜ਼ ਤੁਹਾਡੇ ਘਰ 'ਚ ਵੀ ਟੂਟੀ ਖਰਾਬ ਹੋ ਜਾਂਦੀ ਹੈ ਜੀ, ਤੁਸੀਂ ਵੀ ਆਪਣੇ ਘਰੇ ਵੀ AC ਦੀ ਰਿਪੇਅਰ ਕਰਾਉਂਦੇ ਹੋ। ਸਾਡੇ ਰਜਿੰਦਰਾ ਹਸਪਤਾਲ ਦੇ ਵਿੱਚ ਹੁਣ ਪੀਡੀਆਟ੍ਰਿਕ ਵਾਰਡ ਆ ਕਿ ਗਰਮੀ ਆ ਰਹੀ ਹੈ, ਏਅਰ ਕੰਡੀਸ਼ਨਰ ਦੀ ਸਰਵਿਸ ਚੱਲ ਰਹੀ ਹੈ ਜੀ। ਜਦੋਂ ਸਰਵਿਸ ਕਰਨਗੇ, ਬਿਜਲੀ ਬੰਦ ਕਰਕੇ ਕਰਨਗੇ ਜੀ ਉਹ, ਤੇ ਅਦਰਵਾਈਜ਼ ਕੋਈ ਮਿਸਹੈਪ ਹੋ ਜਾਏਗਾ। ਉਹਦੀ ਖਬਰ ਲਾ ਦਿੰਦਾ ਜੀ, ਦੇਖੋ ਫਿਰ ਬਿਜਲੀ ਗੋਲ ਜੀ, ਮਤਲਬ ਨਾ ਉਹ ਸਾਰੇ ਪੰਜਾਬ ਚ ਲਾਈ ਜਾਂਦੇ ਆ। ਮਤਲਬ ਨਾ ਇਹ ਹਰ ਚੀਜ਼ ਕੋਈ ਖਬਰ ਨਹੀਂ ਹੁੰਦੀ ਹੈ। ਤੁਸੀਂ ਪਹਿਲਾਂ ਉਹਨੂੰ ਆਰਾਮ ਨਾਲ, ਇਤਮੀਨਾਨ ਨਾਲ ਦੇਖੋ, ਉਹਦੀ ਘੋਖ ਕਰੋ। ਜੇ ਤੁਹਾਨੂੰ ਲੱਗਦਾ ਹੈਗਾ, ਸਾਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ, ਸਿਵਲ ਸਰਜਨ ਨੂੰ ਦੇ ਦਿਓ, ਡਿਪਟੀ ਕਮਿਸ਼ਨਰ ਨੂੰ ਦੇ ਦਿਓ, ਮੈਨੂੰ ਦੱਸ ਦਿਓ। ਤੁਸੀਂ ਜਿਹੜੇ ਸਾਡੇ ਕਿਸੇ ਵੀ ਸਾਡੇ ਜਿਹੜੇ ਅਫਸਰ ਨੂੰ ਤੁਸੀਂ ਦੱਸੋਗੇ ਤਾਂ ਅਸੀਂ ਬਿਲਕੁਲ ਸਟ੍ਰਿਕਟ ਐਕਸ਼ਨ ਲੈਂਦੇ ਹਾਂ ਜੀ, ਕੋਈ ਇਹਦੇ ਤੇ ਕੰਪਰੋਮਾਈਜ਼ ਨਹੀਂ ਹੈ। ਬਟ ਇੱਕ ਬੇਨਤੀ ਜ਼ਰੂਰ ਹੈ ਜੀ, ਇਹ ਜਿਹੜੀਆਂ ਤਿੰਨ ਪਾਰਟੀਆਂ ਹੈਗੀਆਂ ਜੀ, A, B, C, ਇਹ ਸਿੱਧੀਆਂ ਐਕਸ ਤੇ ਪਹੁੰਚ ਜਾਂਦੀਆਂ, A for Akali, B for BJP and C for Congress। ਇਹ ਸਿੱਧੀਆਂ ਐਕਸ ਤੇ ਪਹੁੰਚ ਜਾਂਦੀਆਂ ਜੀ। ਮਤਲਬ ਕਦੇ ਨਹੀਂ ਕੋਸ਼ਿਸ਼ ਹੀ ਨਹੀਂ ਕਰਦੇ ਜਾਣਨ ਦੀ ਜੀ। ਮਤਲਬ ਇਹਨਾਂ ਨੂੰ ਤਾਂ ਤੁਹਾਡੀ ਕੋਈ ਨਾ ਕੋਈ ਪੋਸਟ ਚਾਹੀਦੀ ਹੁੰਦੀ ਹੈ, ਉਹਨੂੰ ਚੱਕ ਕੇ ਟੈਗ ਕਰਕੇ ਸਾਰੇ ਸ਼ੁਰੂ ਕਰ ਦਿੰਦੇ। ਸੋ ਥੋੜ੍ਹਾ ਜਿਹਾ ਆਪਾਂ ਨੂੰ ਸੈਂਸਿਟੀਵਿਟੀ ਦੇ ਨਾਲ ਹੈ। ਪਿੱਛੇ ਜਿਹੇ ਤਿੰਨ ਹਸਪਤਾਲਾਂ 'ਚ ਸਾਡੇ, ਪਹਿਲਾਂ ਡੇਰਾਬੱਸੀ 'ਚ, ਫਿਰ ਉਸ ਤੋਂ ਬਾਅਦ ਗੁਰਦਾਸਪੁਰ ਦੇ ਵਿੱਚ ਤੇ ਹੁਣ ਬਲਾਚੌਰ ਦੇ ਵਿੱਚ।
ਡਾਕਟਰਾਂ ਤੇ ਹਮਲਾ ਨਹੀਂ ਕੀਤਾ ਉਹਨਾਂ ਨੇ। ਇੱਕ ਬੰਦੇ ਦਾ ਹੁਣ ਸਕੂਟਰ ਦਾ ਆਪਸ 'ਚ ਕਿਤੇ ਲੱਗ ਗਿਆ, ਸਕੂਟਰ ਲੱਗ ਗਿਆ ਜੀ, ਉਹਨਾਂ ਦੀ ਆਪਸ 'ਚ ਥੱਪੜੋ ਥੱਪੜੀ ਹੋ ਗਈ ਜੀ। ਉਸ ਤੋਂ ਬਾਅਦ ਉਹਨਾਂ ਨੇ ਉਹ ਇੱਕ ਬੰਦਾ ਹਸਪਤਾਲ ਚਲਾ ਗਿਆ ਜੀ ਤੇ ਦੂਜੇ ਬੰਦੇ ਨੇ ਆਪਣੇ ਬੰਦੇ ਇਕੱਠੇ ਕਰਕੇ ਉੱਥੇ ਜਾ ਕੇ ਉਹਨਾਂ ਨੇ ਭੰਨ ਤੋੜ ਵੀ ਕੀਤੀ। ਹੁਣ ਜਿਹੜੀ ਤਾਂ ਉਹਨਾਂ ਦੀ ਪਹਿਲੀ ਲੜਾਈ ਸੀ, ਉਹ ਬੇਲੇਬਲ ਅਫੈਂਸ ਸੀਗਾ ਜੀ, accident is a bailable offence. ਹੁਣ ਸਾਡੇ ਹਸਪਤਾਲ 'ਚ ਆ ਕੇ ਭੰਨ ਤੋੜ ਕੀਤੀ ਉਹਨਾਂ ਤੇ, ਇਸ ਚੀਜ਼ ਦੀ ਸਾਡੀ ਗਰੰਟੀ ਹੈ ਜੀ ਕਿ ਜੇ ਤੁਸੀਂ ਹਸਪਤਾਲ 'ਚ ਆ ਕੇ ਭੰਨ ਤੋੜ ਕਰੋਗੇ, ਡਰ ਦਾ ਮਾਹੌਲ ਕ੍ਰੀਏਟ ਕਰੋਗੇ, ਤਾਂ ਨਾਨ ਬੇਲੇਬਲ ਹੈ। ਉਹ ਸਾਰੇ ਅਰੈਸਟ ਹੋ ਗਏ ਜੀ। ਹੁਣ ਇਹ ਮੈਂ ਮੈਸੇਜ ਕਲੀਅਰ ਦੇਣਾ ਚਾਹੁੰਦਾ ਵੀ ਜੇ ਬਾਈ ਚਾਂਸ ਦੋ ਪਾਰਟੀਆਂ ਦੀ ਲੜਾਈ ਹੋ ਗਈ ਤੇ ਇੱਕ ਪਾਰਟੀ ਭੱਜ ਕੇ ਹਸਪਤਾਲ 'ਚ ਵੜ ਗਈ, ਉਹਦੇ ਪਿੱਛੇ ਨਹੀਂ ਜਾਣਾ, ਨਹੀਂ ਤਾਂ ਦੋਨੋਂ ਅੰਦਰ ਜਾਓਗੇ, ਦੋਨਾਂ ਦੀ ਜ਼ਮਾਨਤ ਨਹੀਂ ਹੋਏਗੀ। ਹਸਪਤਾਲ ਆਰ ਪਰਫੈਕਟ ਜਿਹੜੇ ਜ਼ੋਨਸ ਆਫ ਪੀਸ ਹੈ। ਇੱਥੇ ਇਲਾਜ ਕਰਾਉਣ ਆਓ, ਤੁਹਾਨੂੰ ਅਸੀਂ ਮਤਲਬ ਤੁਹਾਡੀ ਪੂਰੀ ਹਮਦਰਦੀ ਹੈ। ਅਸੀਂ ਮਰਹਮ ਪੱਟੀ ਕਰਾਂਗੇ, ਦਵਾਈ ਦਿਆਂਗੇ, ਦੁੱਖ ਨਿਵਾਰਨ, ਤੁਹਾਡੀ ਦਰਦ ਘਟਾਵਾਂਗੇ, ਦਰਦ ਨਿਵਾਰਨ ਕਰਾਂਗੇ, ਸਾਰਾ ਕੁਝ ਕਰਾਂਗੇ। ਤੁਹਾਡੇ ਪਰਿਵਾਰ ਦਾ ਵੀ ਧਿਆਨ ਰੱਖਾਂਗੇ, ਉਹਨਾਂ ਦੀ ਕਾਉਂਸਲਿੰਗ ਕਰਾਂਗੇ ਅਸੀਂ। ਬਟ ਜੇ ਤੁਸੀਂ ਹਸਪਤਾਲ 'ਚ ਆ ਕੇ ਵਾਇਲੈਂਸ ਕਰੋਗੇ ਤਾਂ ਸਾਡੀ ਗਰੰਟੀ ਹੈ ਕਿ ਤੁਹਾਡੀ ਜ਼ਮਾਨਤ ਨਹੀਂ ਹੋਊਗੀ, ਨਹੀਂ ਹੋਏਗੀ, ਨਹੀਂ ਹੋਏਗੀ। ਇਹ ਗੱਲ ਚੰਗੀ ਤਰ੍ਹਾਂ ਸਮਝ ਲੈਣ। ਇਹ ਹਸਪਤਾਲ 'ਚ ਆ ਕੇ ਲੜਾਈ ਨਹੀਂ ਕਰਨੀ ਔਰ ਕਿਸੇ ਨੂੰ ਗਾਲ ਵੀ ਨਹੀਂ ਕੱਢਣਾ, ਉੱਚੀ ਬੋਲਣਾ ਵੀ ਨਹੀਂ ਹੈ। ਔਰ ਮੀਡੀਆ ਨੂੰ ਇੱਕ ਬੇਨਤੀ ਹੈ ਜੀ, ਮਤਲਬ ਤੁਸੀਂ ਜਿਹੜੇ ਵੀ ਕਰਦੇ ਆ ਜੀ, ਕੋਈ ਮਤਲਬ ਕੋਈ ਛੋਟੀ ਮੋਟੀ ਗੱਲ ਹੋਵੇ ਹਸਪਤਾਲ ਦੇ ਵਿੱਚ, ਸਾਨੂੰ ਐਕਚੁਅਲ ਇਨਫੋਰਮੇਸ਼ਨ ਦਿਓ। ਹਸਪਤਾਲਾਂ ਨੂੰ ਆਪਾਂ ਥੋੜ੍ਹਾ ਜਿਹਾ ਇਸ ਤੋਂ ਬਾਹਰ ਰੱਖੀਏ ਜੀ, ਕਿ ਉਹਨੂੰ ਸੈਂਸੇਸ਼ਨਲਾਈਜ਼ ਨਾ ਕਰੀਏ।
ਦੇਖੋ ਜੀ, ਸਾਡਾ ਫਤਿਹਗੜ੍ਹ ਸਾਹਿਬ ਸਿਵਲ ਹਸਪੀਟਲ ਦੇ ਵਿੱਚ ਡਾਕਟਰਾਂ ਦੀ ਕਮੀ ਸ਼ੁਰੂ ਤੋਂ ਹੀ ਰਹੀ ਹੈ ਜੀ। ਤੁਸੀਂ ਵਾਰ-ਵਾਰ ਕਿੰਨੀ ਵਾਰ ਵੀ ਕਿਹਾ ਵੀ ਡਾਕਟਰ ਆਉਣਗੇ, ਭਰਤੀ ਕੀਤੀ ਜਾ ਰਹੀ ਹੈ, ਪਰ ਫਿਰ ਵੀ ਲੱਗੇ।
ਨਹੀਂ, ਤੁਹਾਡੇ ਤਾਂ ਕਾਫੀ ਆਇਆ। ਕਿੰਨੇ ਆਏ ਤੁਹਾਡੇ ਡਾਕਟਰ? ਹਾਊਸ ਸਰਜਨ ਕਿੰਨੇ ਆ ਤੁਹਾਡੇ ਕੋਲ?
ਸਰ, ਇੱਕੋ ਹੈ।
ਤੁਹਾਡੇ ਇੱਕ ਨੇ ਜੁਆਇਨ ਕੀਤਾ ਨਾ? ਤੇ Medical ਅਫਸਰ ਕਿੰਨੇ ਜੁਆਇਨ ਕੀਤੇ ਆ?
ਸਰ, ਚਲੇ ਗਏ sir. Sir, medical officer 3 join.
ਤਿੰਨ ਜੁਆਇਨ ਕੀਤੇ ਆ ਨਾ? ਤੇ ਸਪੈਸ਼ਲਿਸਟ?
ਸਪੈਸ਼ਲਿਸਟ ਨੇ ਤਿੰਨ ਜੁਆਇਨ ਕੀਤੀ ਹੈ ਸਰ।
ਸਪੈਸ਼ਲਿਸਟ।
ਹਾਂਜੀ ਸਰ, ਈਐਮਓਸ ਕਰੇ ਸੀ ਉਹਨਾਂ ਨੂੰ।
General duty.
PG ਮਿਲ ਗਈ ਸੀ ਸਰ, ਉਹ ਚਲੇ ਗਏ ਪੀਜੀ ਚਲੇ ਗਏ।
ਇਹ ਨਾ ਕੰਟੀਨਿਊਸਲੀ ਕੋਈ ਬੰਦਾ ਡੈਪੂਟੇਸ਼ਨ ਤੇ ਜਾ ਰਿਹਾ, ਕੋਈ ਪੋਸਟ ਗ੍ਰੈਜੂਏਸ਼ਨ ਕਰਨ ਜਾ ਰਿਹਾ, it's continuous. ਜਿਹੜੇ ਯੰਗ ਡਾਕਟਰ ਆ, they keep on moving. ਤੁਹਾਡੇ ਉਨੀ ਜ਼ਿਆਦਾ ਬੁਰੀ ਹਾਲਤ ਨਹੀਂ ਹੈ ਜਿੰਨੀ ਮੈਂ ਜਿੱਥੇ ਅੱਗੇ ਜਾ ਰਿਹਾ ਜੀ, ਮੈਂ ਫਾਜ਼ਿਲਕਾ ਜਾ ਰਿਹਾ, ਉੱਥੇ ਜ਼ਿਆਦਾ ਮਤਲਬ ਅਬੋਹਰ ਦੇ ਵਿੱਚ ਜ਼ਿਆਦਾ।
ਆਈਸੀਯੂ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਹੈ ਹਰ ਵਾਰ।
ਹਾਂ, ਉਹ ਕਰ ਰਹੇ ਹਾਂ ਜੀ ਸਾਰਿਆਂ ਦੇ ਵਿੱਚ। ਉਹਦੇ 'ਚ ਇਸ ਤਰ੍ਹਾਂ ਹੈਗਾ ਕਿ ਮੈਂ ਪਹਿਲਾਂ ਪਟਿਆਲੇ ਤੋਂ ਸ਼ੁਰੂ ਕੀਤਾ ਜੀ, ਹੁਣ ਮੋਹਾਲੀ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ। ਉਹਦੇ ਵਾਸਤੇ ਨਾ ਅਸੀਂ ਹੁਣ ਡਾਕਟਰਸ ਦੀ ਜਿਹੜੀ ਮੈਂਟਲ ਹੈਲਥ ਦੇ ਵਿੱਚ ਵੀ ਅਸੀਂ ਜਿਹੜਾ National Drug Dependence and Treatment Centre ਹੈ, ਉੱਥੇ ਨਰਸਸ ਨੂੰ ਤੇ ਡਾਕਟਰਸ ਨੂੰ ਭੇਜ ਰਹੇ ਹਾਂ ਜੀ। ਆਈਸੀਯੂ ਦੀ ਟ੍ਰੇਨਿੰਗ ਵਾਸਤੇ ਭੇਜ ਰਹੇ ਹਾਂ। ਜਿਵੇਂ ਜਿਵੇਂ ਸਾਡੇ ਕੋਲ ਟ੍ਰੇਨਡ ਡਾਕਟਰਸ ਆਈ ਜਾਣਗੇ, ਯੰਗ ਡਾਕਟਰਸ ਆਈ ਜਾਣਗੇ। ਮੈਂ ਹਾਊਸ ਜੌਬ ਸ਼ੁਰੂ ਕੀਤੀ ਹੈ 550 ਦੀ। ਸੋ ਅਸੀਂ we are making all the efforts. ਮੈਂ ਹੁਣ ਜਿਹੜੇ ਤੁਹਾਡੇ ਅੰਡਰ ਗ੍ਰੈਜੂਏਟਸ ਵੀ ਹੈ ਨਾ ਜੀ, ਮੇਰੀ ਕੋਸ਼ਿਸ਼ ਹੈ ਕਿ ਇਹਨਾਂ ਦਾ ਜੇ ਉਹਦਾ ਜਿੰਨੀ ਫੀਸ ਹੈ ਨਾ ਜੀ, ਉਹ ਅਸੀਂ ਉਹਨਾਂ ਦਾ ਅਰੇਂਜ ਕਰ ਦਈਏ ਵੀ ਉਹਨਾਂ ਨੂੰ ਦੋ ਮਤਲਬ ਬੱਚਾ ਫ੍ਰੀ 'ਚ ਪੜ੍ਹ ਜਾਏ ਜੀ। ਉਹਨੂੰ 5 ਸਾਲ ਦਾ ਬੌਂਡ ਭਰੇਗਾ। ਉਹ ਜਿਹੜੇ ਪੋਸਟ ਗ੍ਰੈਜੂਏਟ ਹੈ ਤਾਂ ਬੌਂਡ ਤੁਸੀਂ ਐਪਰੀਸ਼ੀਏਟ ਕਰੋਗੇ। ਮੈਂ ਪਹਿਲੀ ਵਾਰੀ ਲਾਗੂ ਕੀਤਾ ਜੀ। 255 ਨੇ ਪੀਜੀ ਕੀਤੀ ਸੀ, ਮੈਂ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਦਿੱਤੀ। ਉਹ ਰਿਲੈਕਟੈਂਟ ਸੀ, ਬਹੁਤ ਰਿਲੈਕਟੈਂਟ ਹੈ। ਅੱਧਿਆਂ ਕੁ ਨੇ ਜੁਆਇਨ ਕੀਤਾ ਉਹਨਾਂ ਚੋਂ ਅਜੇ ਨਾ ਜੀ। ਉਹ 20-20 ਲੱਖ ਰੁਪਈਆ ਦੇਣ ਨੂੰ ਤਿਆਰ ਹੈ ਜੀ। ਮਤਲਬ ਉਹ ਅਸੀਂ ਫ੍ਰੀ 'ਚ ਕਰਾਉਂਦੇ ਹਾਂ। ਬੌਂਡ ਦੀ ਅਮਾਉਂਟ ਵੀ ਵਧਾਊਂਗਾ ਜੀ, ਉਹਦਾ ਥੋੜ੍ਹਾ ਜਿਹਾ ਟਾਈਮ ਵੀ ਵਧਾਊਂਗਾ। ਅਸੀਂ ਪੋਸਟ ਗ੍ਰੈਜੂਏਸ਼ਨ ਇਸੇ ਕਰਕੇ ਕਰਾ ਰਹੇ ਹਾਂ, ਸਾਨੂੰ ਡਾਕਟਰ ਦੀ ਲੋੜ ਹੈ ਜੀ। ਅਸੀਂ ਉਹ ਜੇ ਤੁਸੀਂ ਸਾਊਥ ਵਿੱਚ ਜਾਂਦੇ ਹੋ, ਲੋਕ 1 ਕਰੋੜ, 2 ਕਰੋੜ, 4, ਮਤਲਬ ਜਿਹੜਾ ਤੁਹਾਡਾ ਰੇਡੀਓ ਡਾਇਗਨੋਸਿਸ 5-5 ਕਰੋੜ ਰੁਪਈਆ ਦੇ ਕੇ ਪੀਜੀ ਕਰਕੇ ਆਉਂਦੇ ਆ ਜੀ। ਅਸੀਂ ਫ੍ਰੀ 'ਚ ਕਰਾ ਰਹੇ ਹਾਂ ਤੁਹਾਨੂੰ ਤੇ ਤੁਸੀਂ 2 ਸਾਲ ਸੇਵਾ ਕਰਨੀ ਹੈ ਜੀ, ਉਸ ਤੋਂ ਬਾਅਦ ਮੈਂ ਤੁਹਾਨੂੰ ਟੀਚਰ ਬਣਾ ਦਾਂਗਾ ਜੀ। ਮਤਲਬ ਤੇ ਫਾਸਟੈਸਟ ਗਰੋਥ ਹੈ ਡਾਕਟਰਸ ਦੀ। ਇਹ ਦੇਖੋ, ਇਹ ਜਿੱਥੇ ਡਿਮਾਂਡ ਐਂਡ ਸਪਲਾਈ the issue ਆ, ਡਾਕਟਰਸ ਦੀ ਡਿਮਾਂਡ ਬਹੁਤ ਜ਼ਿਆਦਾ, ਸਪਲਾਈ ਬਹੁਤ ਘੱਟ ਹੈ। ਸੋ ਆਪਾਂ ਨੂੰ ਡਾਕਟਰਾਂ ਨੂੰ ਪਿਆਰ ਨਾਲ, ਮੈਂ ਇਹਨਾਂ ਨੂੰ ਕਹਿੰਦਾ, ਜਿਹੜਾ ਡਾਕਟਰ ਆਉਂਦਾ ਉਹਨੂੰ ਪ੍ਰਾਈਵੇਟ ਰੂਮ ਦੇ ਦਿਓ, ਉਹਨੂੰ ਕਹੋ ਤੂੰ ਰਹਿਣ ਵਾਸਤੇ, ਤੈਨੂੰ ਮਕਾਨ ਕਿੱਥੇ ਲੱਭੇਗਾ ਜਾ ਕੇ? ਜਿਵੇਂ ਕੋਈ ਝਾਰਖੰਡ ਦਾ ਡਾਕਟਰ ਲਾਇਆ ਜੀ ਮੈਂ, ਕੋਈ ਬੰਗਾਲ ਦਾ ਡਾਕਟਰ ਹੈ ਜੀ, ਕੋਈ ਮਤਲਬ ਜਿਹੜਾ ਪੀਜੀ ਕਰਨ ਆਇਆ ਸੀ, 50% ਕੋਟਾ ਪੀਜੀ 'ਚ ਆਊਟ ਆਫ ਸਟੇਟ ਹੁੰਦਾ ਜੀ, ਬਾਹਰੋਂ ਆਉਂਦੇ ਆ ਬੱਚੇ, ਆਲ ਇੰਡੀਆ ਕੋਟਾ ਕਹਿੰਦੇ ਉਹਨੂੰ 50%। ਸੋ ਉਹ ਵਿਚਾਰੇ ਬੱਚੇ ਆ ਜਿਹੜੇ ਬਾਹਰ ਦੇ, ਹੋ ਸਕਦਾ ਉਹਦਾ ਮਨ ਲੱਗ ਜਾਵੇ, ਇੱਥੇ ਰਹਿ ਜੇ, ਪੱਕੇ ਇੱਥੇ ਰਹਿ ਜੇ, ਇਹ ਵੀ ਹੋ ਸਕਦਾ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਥੋੜ੍ਹਾ ਪਰਸੂਏਟ ਕਰਨ। ਤੁਹਾਨੂੰ ਦੱਸਿਆ ਹੈਗਾ ਵੀ ਇਹਦੇ 'ਚ ਇੱਕ ਕਾਰਨ ਇਹਦਾ ਜਿਹੜਾ ਹੈਗਾ ਨਾ ਜੀ, ਉਹ ਡਰੱਗ ਐਡਿਕਟਸ ਵੀ ਹੈ, ਜਿਹੜੀ sharing of needles and syringes, ਉਹਦੇ ਵਾਸਤੇ ਅਸੀਂ ਸੇਫ ਸਿਰਿੰਜ ਵੀ ਸ਼ੁਰੂ ਕੀਤਾ ਅਸੀਂ। ਪਲੱਸ ਉਹਨਾਂ ਨੂੰ ਜਿਹੜਾ ਹੈਗਾ ਉਹ ਲਿਕੁਇਡ ਮੈਥਾਡੋਨ ਤੇ ਲਿਆ ਕੇ ਉਹਨਾਂ ਨੂੰ ਜਿਹੜਾ ਹੈਗਾ ਓਰਲ ਸਬਸਟੀਟਿਊਸ਼ਨ ਥੈਰੇਪੀ, ਉਹਦੇ ਵਾਸਤੇ ਆਹ ਸਾਰਾ ਮੈਂਟਲ ਹੈਲਥ ਦਾ ਇਸ਼ੂ ਆ ਸਾਰਾ ਜੋ ਉਹਦੇ ਵਿੱਚ ਅਸੀਂ ਇੰਟਰਵੈਂਸ਼ਨ ਕਰ ਰਹੇ ਹਾਂ। ਜੇਲ੍ਹਾਂ ਦੇ ਵਿੱਚ ਅਸੀਂ 100% ਟੈਸਟਿੰਗ ਕਰਕੇ ਜਿੰਨੇ ਬੱਚੇ, ਜਿੰਨੇ ਵੀ ਬੰਦੇ ਜਿਹੜੇ ਸੀਗੇ, ਉਹਦੇ ਚ HIV, hepatitis B and C, tuberculosis and syphilis, ਪੰਜ ਬਿਮਾਰੀਆਂ ਦਾ ਟੈਸਟ ਕਰਕੇ ਸਾਰੇ ਜੇਲ੍ਹ ਇਨਮੇਟਸ ਨੂੰ ਅਸੀਂ ਟ੍ਰੀਟਮੈਂਟ ਤੇ ਪਾਤਾ, because it's a control territory. ਹੁਣ ਜਨਰਲ ਪਬਲਿਕ ਦੇ ਵਿੱਚ ਵੀ ਕਰ ਰਹੇ ਹਾਂ। ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਰੇ ਇਲਾਜ ਫ੍ਰੀ ਹੈ। ਪੰਜਾਬ ਸਰਕਾਰ ਪਹਿਲੀ ਸਰਕਾਰ ਹੈ ਜਿਹੜੀ ਹਰ ਪਰਿਵਾਰ ਨੂੰ 10 ਲੱਖ ਦਾ ਬੀਮਾ ਦੇਣ ਜਾ ਰਹੀ ਹੈ, ਉਹਦੀ ਪ੍ਰੋਸੈਸ ਸ਼ੁਰੂ ਕਰਤੀ ਹੈ ਅਸੀਂ। ਤੇ ਬਹੁਤ ਸਾਰੀਆਂ ਅਸੀਂ ਹੋਰ ਨਵੇਂ ਜਿਹੜੇ ਹੈਗੇ ਆ, ਬਹੁਤ ਸਾਰੀਆਂ ਸਕੀਮਾਂ ਲੈ ਕੇ ਆ ਰਹੇ ਹਾਂ ਜਿੱਥੇ ਲੋਕਾਂ ਨੂੰ ਏ ਕਲਾਸ ਸਰਵਿਸਿਜ਼ ਮਿਲਣਗੀਆਂ, managed and funded by the government ਹੋਣਗੀਆਂ, ਚਾਹੇ ਅਸੀਂ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਲੈਬੋਰਟਰੀ ਸਰਵਿਸਿਜ਼ ਆਊਟਸੋਰਸ ਕੀਤੀਆਂ, ਹੋ ਸਕਦਾ ਅਸੀਂ ਹੋਰ ਕੋਈ ਸਰਵਿਸਿਜ਼ ਜਿਹੜੀਆਂ, ਜਿਵੇਂ ਤੁਸੀਂ ਆਈਸੀਯੂ ਕਿਹਾ, ਹੋ ਸਕਦਾ ਮੈਂ ਆਈਸੀਯੂ ਨੂੰ ਆਊਟਸੋਰਸ ਕਰਾਂ ਵੀ ਉਹਨਾਂ ਨੇ ਸਾਡਾ ਇੱਕ ਮਤਲਬ ਪ੍ਰਾਈਵੇਟ ਬੰਦੇ ਨਾਲ ਮੈਂ ਟਾਈ ਅਪ ਕਰਾਂ, ਉਹ ਪੈਸੇ ਸਰਕਾਰ ਦੇਗੀ, ਲੋਕ ਨਹੀਂ ਦੇਣਗੇ, ਲੇਕਿਨ ਜਿਹੜਾ ਸਾਡਾ ਆਈਸੀਯੂ ਹੋਏਗਾ, ਇਹ ਮਤਲਬ it will be managed by professionals.
ਜੇਲ੍ਹਾਂ ਦੇ ਵਿੱਚ ਵੀ ਕੈਂਪ, ਅਵੇਅਰਨੈਸ ਕੈਂਪ ਲਾਉਣ ਦੀ?
ਜੇਲ੍ਹਾਂ ਦੇ ਵਿੱਚ ਤਾਂ ਸਾਡੀ ਰੈਗੂਲਰ ਐਕਟੀਵਿਟੀ ਚੱਲਦੀ ਹੈ ਜੀ। ਜੇਲ੍ਹਾਂ ਅਸੀਂ actually we need many more psychiatrist, we need many more psychologist. Medical college 'ਚ ਮੈਂ ਪਹਿਲੀ ਵਾਰੀ ਰੱਖਿਆ ਜੀ, ਭਰਤੀ ਕੀਤਾ, ਸਾਈਕੋਲੋਜਿਸਟ ਰੱਖੇ ਨਹੀਂ ਹੈ ਪਹਿਲਾਂ ਜੀ। ਸੋ ਪਿਛਲੇ ਗੈਪ ਇੰਨੇ ਹੈਗੇ ਆ ਨਾ ਜੀ, ਸਾਡੇ ਕੋਲੇ ਬ੍ਰੇਨ ਸਰਜਰੀ, ਨਿਊਰੋ ਸਰਜਰੀ ਔਰ ਹਾਰਟ ਸਰਜਰੀ ਹੁਣ ਬਣਾਈਆਂ ਕੈਥ ਲੈਬਸ ਆਪਾਂ, ਨਹੀਂ ਤਾਂ ਸਿੱਧੇ ਲੈ ਜਾਓ ਪੀਜੀਆਈ ਲੈ ਜਾਓ। ਮਤਲਬ ਉਹ ਤੋਂ ਪੇਸ਼ੈਂਟ ਚੱਲਦਾ ਸੀਗਾ ਜੀ ਬਰਨਾਲੇ ਤੋਂ ਸੰਗਰੂਰ, ਸੰਗਰੂਰ ਤੋਂ ਪਟਿਆਲੇ, ਪਟਿਆਲੇ ਤੋਂ ਚੰਡੀਗੜ੍ਹ, ਚੰਡੀਗੜ੍ਹ ਵਾਲੇ ਕਹਿੰਦੇ ਸਾਡੇ ਕੋਲ ਤਾਂ ਬੈੱਡ ਨਹੀਂ ਹੈ, ਫਿਰ ਵਾਪਸ ਕਿਤੇ ਜਾ ਕੇ ਪ੍ਰਾਈਵੇਟ ਹਸਪਤਾਲ ਤੋਂ। ਇਹ ਹੁਣ ਅਸੀਂ ਮਤਲਬ ਇੰਨੀ ਕੁ ਬੈੱਡ ਕਪੈਸਿਟੀ ਕ੍ਰੀਏਟ ਕਰ ਦਾਂਗੇ 1 ਈਅਰ ਕਿ ਕਿਸੇ ਨੂੰ ਮਜਬੂਰੀ 'ਚ ਨਹੀਂ ਜਾਣਾ ਪਏਗਾ ਜੀ, ਅਗਲਾ ਆਪਣੀ ਮਰਜ਼ੀ ਨਾਲ ਜਾਵੇ।